ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੀ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਗੱਬਣ ਵੈੜ ਆ ਬਈ, ਤੋਕੜ ਗੱਬਣ ਵੈੜ ਆ ਤੇ ਇੱਕ ਤਾਜੀ ਸੂਣ ਵਾਲੀ ਆ, ਕੁਛ ਟਾਈਮ ਉਹਦਾ ਰਹਿੰਦਾ ਗਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ। ਨਾਮ ਬੋਲ ਦਿਓ।
ਪਿੰਡ ਹੈਪੀ ਸਿੰਘ।
ਨਾਮ ਹੈਪੀ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਨਾ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
9566608215।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿੰਨੇ ਟਾਈਮ ਦੀ ਗੱਭਣ?
6 ਮਹੀਨਿਆਂ ਦੀ ਵੀਰੇ।
ਚੈੱਕ ਪਾਸ ਆ ਬਾਈ?
ਹਾਂਜੀ ਵੀਰੇ।
ਠੀਕ ਆ ਬਾਈ, ਕਿੰਨਾ ਕੁ ਦੁੱਧ ਸੀ ਮਾਂ ਥੱਲੇ?
17-18 ਲੀਟਰ ਦਾ ਵੀਰੇ ਪਾਊਗੀ।
17-18 ਲੀਟਰ ਦੁੱਧ ਦੀ ਬਾਈ ਕਹਿੰਦਾ ਇਹਦੇ ਤੋਂ ਉਮੀਦ ਕਰਾਂਗੇ। ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ, ਕੱਦ ਵੱਡ ਚੰਗਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਠੰਡੀ ਪੂਰੀ ਆ ਲੈ।
ਖੋਲ ਲਾ ਬਾਈ, ਤੋੜ ਕੇ ਦਿਖਾ ਦਈਏ। ਫੁੱਲ ਕੱਦ ਆ, ਰੰਗ ਰੂਪ ਚੰਗਾ, ਕੱਲੇ ਸਿੰਗ ਸਿੰਗ ਆ ਜ਼ਰੂਰ। ਤੇ 6 ਮਹੀਨਿਆਂ ਦੀ ਬਾਈ ਗੱਭਣ ਦੱਸਦਾ। ਬਾਈ ਦੀ ਚੈੱਕ ਕਰਵਾਈ ਵੀ ਆ, ਆਪਦੀ ਚੈੱਕ ਕਰਵਾ ਲਿਓ ਹਨਾ ਵੀਰੇ।
ਹਾਂ।
ਫੇਸ ਫੂਸ ਬਹੁਤ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ ਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਵੀਰੇ 20,000।
20,000 ਰੁਪਇਆ।
ਹਾਂ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਮੌਕੇ ਤੇ ਕਰ।
ਠੀਕ ਆ, 20,000 ਰੁਪਇਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਵੜ, ਸੁਨੱਖੀ ਆ, ਕੱਦ ਕਾਠ ਵਾਲੀ ਆ, ਥਣ ਝੋਲੀ ਚੰਗੀ ਆ, ਗੱਭਣ ਚੈੱਕ ਪਾਸ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਤੋਕੜ ਗੱਭਣ ਆ ਬਾਈ।
ਹਾਂ ਵੀਰੇ।
ਕਿਹੜਾ ਸੂਆ ਸੂਈ ਵੀ ਆ ਇਹ?
ਇਹ ਦੂਜਾ ਸੂਆ ਵੀਰੇ।
ਤੀਜੇ ਵਾਸਤੇ ਗੱਭਣ ਹੈ।
ਹਾਂ।
ਕਿੰਨੇ ਟਾਈਮ ਦੀ ਗੱਭਣ ਆ ਬਾਈ?
3.5 ਮਹੀਨਿਆਂ ਦੀ ਵੀਰੇ।
ਚੈੱਕ ਪਾਸ ਆ ਬਾਈ?
ਹਾਂਜੀ ਵੀਰੇ।
ਤੇ ਦੁੱਧ ਕਿੰਨਾ ਕੁ ਇਹਦੇ ਥੱਲੇ?
ਇਹਦੇ ਥੱਲੇ ਵੀਰੇ 5 ਕਿਲੋ ਨੈਟ ਆ।
ਠੀਕ ਆ, ਦੋਨੇ ਟਾਈਮਾਂ ਦਾ ਬਾਈ?
ਹਾਂ ਵੀਰੇ।
ਠੀਕ ਆ, ਬੱਚਾ ਕੀ ਆ ਮਗਰ?
ਮਗਰ ਬੱਚਾ ਵੀਰੇ।
ਆਹ ਬੱਚਾ ਇਹਦਾ ਬਾਈ?
ਹਾਂ ਵੀਰੇ।
ਠੀਕ ਆ, ਬੱਚਾ ਬਾਈ ਬੱਚਾ ਖੜਾ। ਠੀਕ ਆ, ਮਿਲਦੀ ਬੱਚੇ ਦੀ ਆ?
ਬੱਚਾ ਛੱਡਣਾ ਛੱਡ ਲਓ ਜਾਂ ਨਹੀਂ ਛੱਡਣਾ ਤਾਂ ਵੀ ਕੋਈ
ਤਾਂ ਵੀ ਕੋਈ ਚੱਕਰ ਨਹੀਂ। ਠੀਕ ਆ, ਰੰਗ ਰੂਪ ਚੰਗਾ, 5 ਕਿਲੋ ਦੁੱਧ ਆ, ਜਮਾ ਮੱਝਾਂ ਵਰਗਾ ਦੁੱਧ ਹੋਊ, ਫੈਂਟ ਫੁੱਲ ਆਊ। ਗਰਮੀ ਵੜ ਨੇ ਬਿਲਕੁਲ ਨਹੀਂ ਮੰਨਣੀ, ਤੋਹਫਾ ਬਾਈ ਗਰਮੀਆਂ ਦਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀਰੇ 7,000।
7,000 ਰੁਪਇਆ, ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ।
ਠੀਕ ਆ, 7,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਜਮਾ ਜਾਇਜ਼ ਮੁੱਲ ਆ, ਗੱਭਣ ਵੀ ਆ, ਦੁੱਧ ਵੀ ਆ, ਡੰਗਾ ਲਾਉਣਾ।
ਹਾਂ।
ਠੀਕ ਆ ਬਾਈ ਗੱਲ। ਬੱਚਾ ਮਗਰ ਬੱਚਾ ਗਾ, ਛੱਡਣਾ ਛੱਡ ਲਓ ਬਾਈ ਕਹਿੰਦਾ, ਨਹੀਂ ਛੱਡਣਾ ਨਾ ਛੱਡੋ, ਤਾਂ ਵੀ ਕੋਈ ਚੱਕਰ ਨਹੀਂ ਗਾ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਹੈ ਬੈੜ?
ਇਹ ਵੀ ਵੀਰੇ ਤੀਜੇ ਹੀ ਸੂੰਦੀ ਆ।
ਕਿੰਨਾ ਟਾਈਮ ਪਿਆ ਬਾਈ ਇਹਦਾ?
ਇਹਦੇ 20-22 ਦਿਨ ਪਏ ਆ ਵੀਰੇ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹਦੇ ਪਹਿਲੇ ਸੂਏ ਚ ਚੋਇਆ ਵੀਰੇ 10 ਲੀਟਰ, ਆਪਣੇ ਘਰੇ ਹੀ ਸੀ।
ਠੀਕ ਆ। ਥਣ ਚੰਗਾ, ਝੋਲੀ ਝਾਲੀ ਚੰਗੀ ਆ, ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਬਰੀਡ ਇਹ ਵੀ ਸੇਮ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਂਡ ਫੂੰਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਬਾਕੀ ਤੋਰਾ ਤਾਰਾ ਚੰਗਾ ਬਾਈ। ਕੱਚੀ ਕੱਚੀ ਆ, ਦਿਨ ਹਜੇ ਕਰਮ ਵਾਲੀ ਲੈਂਦੀ ਆ ਤੇ ਮੌਕੇ ਤੇ ਅਡਰ ਤਿਆਰ ਕਰਦੀ ਹੋਊ ਨਾ ਬਾਈ?
ਹਾਂ ਵੀਰੇ।
ਮੌਕੇ ਤੇ ਬਾਈ ਕਹਿੰਦਾ ਲਾਉਂਦੀ ਆ ਤੇ ਚੰਗੀ ਆ।
ਬਾਕੀ ਉਹ ਠੰਡੀ ਆ ਲੈ, ਕੋਈ ਉਹ ਨਹੀਂ ਆਏ ਨੀ ਵੀ ਦੇਸੀ ਪਸ਼ੂ ਕਿਵੇਂ ਗਰਮ ਹੁੰਦਾ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਸੀ। ਕੀ ਮੁੱਲ ਆ ਬਾਈ ਇਹਦਾ?
ਇਹਦਾ 20,000 ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ।
20,000 ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਬਈ ਤਿੰਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।